ਸਾਹਿਬਜ਼ਾਦਿਆਂ ਨਾਲ ਸਿਆਸਤ ਨਹੀਂ ਖੇਡੀ, ਗੰਗੂ ਨੇ ਪਕੜਾ ਦਿੱਤਾ, ਆਪ ਸਭ ਨੂੰ ਪਤਾ ਹੈ। ਤੇ ਡਾਕਟਰ ਮੈਂ ਕਿਹਾ ਭਾਈ ਸਾਹਿਬ ਨਾਲ ਗੱਲ, ਹਰਿੰਦਰ ਸਿੰਘ ਮਹਿਬੂਬ ਲਿਖਦਾ ਸਹਿਜੇ ਰਚਿਓ ਖਾਲਸਾ ਵਿੱਚ, ਗੰਗੂ ਨੇ ਕਿਉਂ ਪਕੜਾਇਆ? ਉਹ ਕਹਿੰਦਾ ਪਹਿਲੀ ਗੱਲ ਇਸ ਬੰਦੇ ਦੀ ਜਾਤੀ ਈਰਖਾ ਹੋ ਸਕਦੀ ਹੈ। ਚਾਰ ਗੱਲਾਂ ਉਹਨੇ ਕਹੀਆਂ। ਜਾਤੀ ਈਰਖਾ ਹੋ ਸਕਦੀ ਹੈ ਕਿਉਂਕਿ ਬ੍ਰਾਹਮਣ ਹੈ, ਇਧਰ ਖਾਲਸੇ ਨੇ, ਅੰਦਰੋਂ ਹੋ ਸਕਦਾ ਹੈ ਇਹ ਈਰਖਾ ਰੱਖਦਾ ਹੋਵੇ। ਦੂਜਾ, ਅੰਦਰ ਡੋਲ ਗਿਆ ਹੋਵੇ, ਡਰ ਕਰਕੇ ਪਕੜਾ ਦਿੱਤਾ। ਤੀਜਾ, ਸਹੀ ਅਰਥਾਂ ਵਿੱਚ ਲਾਲਚ ਕਰਕੇ ਪਕੜਾ ਦਿੱਤਾ। ਜਾਤੀ ਈਰਖਾ, ਡਰ ਕਰਕੇ ਤੇ ਲਾਲਚ ਕਰਕੇ। ਕਹਿੰਦਾ ਚੌਥੀ ਇੱਕ ਹੋਰ ਗੱਲ ਹੈ, ਕੁਝ ਬੰਦੇ ਰੱਬ ਨੇ ਸ੍ਰਿਸ਼ਟੀ ਤੇ ਇਹੋ ਜਿਹੇ ਪੈਦਾ ਕੀਤੇ ਨੇ ਜਿਹੜੇ ਕਿਸੇ ਦਾ ਬੁਰਾ ਕਰਕੇ ਅੰਦਰੋਂ ਸੁਖੀ ਹੁੰਦੇ ਆ, ਹਾਲਾਂ ਉਹਨਾਂ ਨਾਲ ਤਲੁਕਾਤ ਨਹੀਂ ਹੁੰਦਾ। ਹੁਣ ਮੰਨ ਲਓ ਮੇਰਾ ਫੀਲਡ ਹੋਰ ਏ, ਤੁਹਾਡਾ ਹੋਰ ਏ। ਕਈ ਬੰਦੇ ਇਹੋ ਜਿਹੇ ਨੇ, ਕਿਸੇ ਦਾ ਬੱਚਾ, ਮੈਂ ਉਦੋਂ ਵੀ ਕਿਹਾ, ਬੜੀ ਤਰੱਕੀ ਕਰ ਜਾਏ ਤੇ ਉਹਨਾਂ ਦੀ ਜਿਹੜੀ ਉਹ ਪਸਲੀ ਹੈ ਨਾ, ਪੰਜਵੀਂ ਇੱਕ ਪਸਲੀ, ਉਹ ਉਹ ਕਈ ਬੰਦਿਆਂ 'ਚ ਫਿੱਟ ਹੁੰਦੀ ਹੈ, ਉਹਨਾਂ ਨੂੰ ਪੀੜ ਹੋਣ ਲੱਗ ਪੈਂਦੀ ਅੰਦਰ। ਉਹ ਕਹਿੰਦਾ ਵੀ ਇੱਕ ਪਸਲੀ ਕੁਝ ਲੋਕਾਂ 'ਚ ਇਹੋ ਜਿਹੀ ਰੱਬ ਨੇ ਫਿੱਟ ਕੀਤੀ ਹੈ ਜਿਹੜੇ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੇ। ਕਹਿੰਦੇ ਜਿਹੜਾ ਕਿਸੇ ਨੂੰ ਬਰਦਾਸ਼ਤ ਨਹੀਂ ਕਰਦਾ, ਉਹ ਫਿਰ ਘਿਨਾਉਣੇ ਤੋਂ ਘਿਨਾਉਣਾ ਪਾਪ ਵੀ ਕਰ ਸਕਦਾ।